ਕਿਉਂਕਿ ਹਿੰਦੂ ਸ਼ਬਦ ਤੇ 1400 ਸਾਲ ਪੁਰਾਣਾ ਹੈ, ਉਸ ਤੋਂ ਪਹਿਲੇ ਕੌਲ, ਦਰਾਵੜ, ਸੂਰੀਅਬੰਸੀ, ਚੰਦਰਬੰਸੀ, ਇਹਨਾਂ ਦਾ ਹੀ ਜ਼ਿਕਰ ਹੈ। ਇਹੀ ਰਿਸ਼ੀ ਮੁਨੀ ਸਨ। ਆਪ ਦੀ ਗਿਆਤ ਲਈ ਅਰਜ਼ ਕਰਾਂ, ਅਵਤਾਰਾਂ ਨੂੰ ਵੀ ਚੰਦਰਬੰਸੀ, ਸੂਰਜਬੰਸੀਆਂ ਦੇ ਵਿੱਚ ਗਿਣਦੇ ਨੇ, ਹਿੰਦੂ ਨਹੀਂ ਕਹਿੰਦੇ। ਕਿਸੇ ਵੀ ਅਵਤਾਰ ਨੂੰ ਨਹੀਂ ਆਖਿਆ ਜਾਂਦਾ ਪੁਰਾਣੇ ਕਿਸੇ ਰਿਸ਼ੀ ਨੂੰ। ਸੂਰਜਬੰਸੀ ਹੈ, ਚੰਦਰਬੰਸੀ, ਇਹ ਕੌਲ ਨੇ, ਇਹ ਦਰਾਵੜ ਨੇ। ਖੈਰ, ਮੁਖਤਸਰ ਜੋ ਹੈ, ਮੈਂ ਅਰਜ਼ ਕਰਾਂ, ਪ੍ਰਾਚੀਨ ਕਾਲ ਤੋਂ ਇਹ ਰਿਸ਼ੀ ਮੁਨੀ ਐਲਾਨੀਆ ਕਹਿੰਦੇ ਰਹੇ ਨੇ, ਸੰਤਾਨ ਨੂੰ ਨਾਮ ਦਿੱਤਾ ਪੁੱਤਰ। ਪੂ ਕਹਿੰਦੇ ਨੇ ਨਰਕ ਨੂੰ, ਤਰ ਕਹਿੰਦੇ ਨੇ ਤਰਨ ਨੂੰ, ਜੋ ਨਰਕਾਂ ਤੋਂ ਤਾਰ ਦੇਵੇ, ਘਰ ਦਾ ਕਲੇਸ਼ ਮਿਟਾ ਦੇਵੇ, ਘਰ ਦੇ ਕਲੰਕ ਨੂੰ ਧੋ ਦੇਵੇ, ਘਰ ਵਿੱਚ ਸੁੱਖ ਹੀ ਸੁੱਖ ਹੋ ਜਾਏ। ਪੁੱਤਰ ਅੱਖਰੀ ਅਰਥ ਇਹ ਬਣਦਾ ਹੈ, ਨਰਕਾਂ ਤੋਂ ਤਾਰਨ ਵਾਲਾ। ਇਸ ਵਾਸਤੇ ਪੁੱਤਰ ਦੀ ਲਾਲਸਾ ਭਾਰਤ ਵਿੱਚ ਬੜੀ ਪ੍ਰਬਲ ਹੈ। ਨਾ ਹੋਵੇ ਤੇ ਘਰ ਵਿੱਚ ਮਾਯੂਸੀ ਛਾਈ ਰਹਿੰਦੀ ਹੈ, ਲੜਕੀਆਂ ਹੋਣ ਤੇ ਮਾਯੂਸੀ ਛਾਈ ਰਹਿੰਦੀ ਹੈ। ਇਹ ਪਿਛਲੇ ਦਿਨੇ ਤੀਜੀ ਲੜਕੀ ਹੋਣ ਤੇ ਦਿੱਲੀ ਵਿੱਚ ਇੱਕ ਨੇ ਉਸ ਲੜਕੀ ਨੂੰ ਮਾਰ ਦਿੱਤਾ ਸੀ, ਪਕੜਿਆ ਗਿਆ। ਮੇਰੇ ਨਾਲ ਮੇਰਾ ਇੱਕ ਵਿਦਿਆਰਥੀ ਚੱਲਦਾ ਹੈ, ਬੜਾ ਸੋਹਣਾ, ਬਹੁਤ ਅੱਛੇ ਵਿਚਾਰ ਨੂੰ ਪੇਸ਼ ਕਰਦਾ ਹੈ, ਗਿਆਨੀ ਰਣਜੀਤ ਸਿੰਘ ਗੌਰ, ਨਾਂ ਹੀ ਲੈ ਲਈ। ਉਹਦੀ ਪੰਜਵੀਂ ਲੜਕੀ ਹੋਈ, ਬੜਾ ਚਿਹਰਾ ਮੁਰਝਾਇਆ ਹੋਇਆ ਮੈਨੂੰ ਮਿਲਿਆ। ਮੈਂ ਕਿਹਾ, ਕਿਹੜੇ ਚੱਕਰਾਂ 'ਚ ਪੈ ਗਏ? ਪੁੱਤਰ, ਲੜਕਾ ਨਰਕਾਂ ਤੋਂ ਤਾਰਦਾ ਹੈ, ਪਰ ਕਿਹੜਾ? ਅਪਜਸੰ ਮਿਟੰਤ ਸਤ ਪੁੱਤਰੇ, ਸਤਵਾਦੀ ਪੁੱਤਰ ਹੋਵੇ। ਤੇ ਇਹਦੀ ਕਿਹੜੀ ਗਰੰਟੀ ਹੈ ਕਿ ਪੁੱਤਰ ਸਤਵਾਦੀ ਹੋਵੇਗਾ? ਇਹਦੀ ਕੀ ਗਰੰਟੀ ਹੈ? ਤੋ ਸਤਵਾਦੀ ਪੁੱਤਰ ਘਰ ਵਿੱਚ ਹੋਵੇ, ਉਹਦੇ ਵਾਸਤੇ ਕੀ ਕਰੀਏ? ਬੰਜਰ ਜ਼ਮੀਨ ਦੇ ਵਿੱਚ ਗੁਲਾਬ ਦਾ ਫੁੱਲ ਨਹੀਂ ਪੈਦਾ ਹੁੰਦਾ। ਉਹਦੇ ਵਾਸਤੇ ਧਰਤੀ ਸਵਾਰਨੀ ਪੈਂਦੀ ਹੈ, ਸ਼ਿੰਗਾਰਨੀ ਪੈਂਦੀ ਹੈ। ਬੰਜਰ ਜ਼ਮੀਨਾਂ ਵਿੱਚ ਫਲਦਾਰ ਬੂਟੇ ਨਹੀਂ ਉਗਾਏ ਜਾ ਸਕਦੇ, ਜੋ ਸੋਹਣੇ ਮਿੱਠੇ ਫਲ ਦੇਣ ਤੇ ਫੁੱਲ ਦੇਣ। ਚੰਗੀ ਔਲਾਦ ਦਾ ਜਨਮ ਚੰਗੀ ਕੁੱਖ ਤੋਂ ਹੁੰਦਾ ਹੈ, ਚੰਗੇ ਮਾਂ-ਬਾਪ ਤੋਂ ਹੁੰਦਾ ਹੈ। ਕੁੱਖ ਹੀ ਠੀਕ ਨਹੀਂ, ਜ਼ਮੀਨ ਹੀ ਭੈੜੀ ਹੈ, ਤਾਂ ਔਲਾਦ ਕਿਸ ਤਰ੍ਹਾਂ ਚੰਗੀ ਹੋਵੇਗੀ?
ਤੋ ਜ਼ਮੀਨ ਕੀ ਹੈ? ਮਾਂ ਜ਼ਮੀਨ ਹੈ, ਧਰਤੀ ਹੈ। ਇਸ ਵਾਸਤੇ ਭਾਰਤ ਦੇ ਸੰਤ ਆਦਿ ਕਾਲ ਤੋਂ ਅਗਰ ਔਲਾਦ ਭੈੜੀ ਹੈ, 90% ਦੋਸ਼ੀ ਮਾਂ ਨੂੰ ਮੰਨਦੇ ਨੇ, 10% ਪਿਤਾ ਨੂੰ ਬਹੁਤ ਗਹਿਰਾ ਸੰਬੰਧ ਨਹੀਂ ਮੰਨਦੇ। ਮੈਂ ਅਰਜ਼ ਕਰਾਂ, ਪਿਤਾ ਦੇ ਸੰਬੰਧ ਨੂੰ ਇੱਕ ਹਾਦਸਾ ਮੰਨਦੇ ਨੇ, ਇੱਕ ਐਕਸੀਡੈਂਟ ਮੰਨਦੇ ਨੇ, ਔਰ ਕੁਝ ਵੀ ਨਹੀਂ, ਐਕਸੀਡੈਂਟਲ ਹੈ। ਧਰਤੀ ਮਾਂ ਹੈ ਜਿਹਦੇ ਆਸਰੇ ਤੇ ਇਸ ਬੱਚੇ ਦਾ ਜਨਮ ਹੈ, ਬੱਚੇ ਦੀ ਹੋਂਦ ਬਣੀ ਹੈ, ਬੱਚੇ ਦਾ ਰੂਪ ਰੰਗ ਬਣਿਆ ਹੈ। ਮਾਂ ਦੇ ਸੰਸਕਾਰ ਜੈਸੇ ਹੋਣਗੇ, ਜੀਵ ਜੋ ਖਲਾ ਵਿੱਚ ਘੁੰਮ ਰਹੇ ਨੇ, ਜਿਨ੍ਹਾਂ ਦਾ ਜਨਮ ਹੋਣਾ ਹੈ, ਜਿਸ ਮਾਂ ਨਾਲ ਉਹਦੇ ਸੰਸਕਾਰ ਮੇਲ ਖਾਂਦੇ ਨੇ, ਉਹ ਗਰਭ ਵਿੱਚ ਪ੍ਰਵੇਸ਼ ਕਰ ਜਾਂਦੇ। ਤੋ ਭੈੜੀ ਔਲਾਦ ਦਾ ਜਨਮ ਹੋਇਆ ਹੈ ਤੋ ਗੁਸਤਾਖੀ ਮਾਫ, ਮਾਂ ਭੈੜੀ ਹੈ, ਠੀਕ ਨਹੀਂ ਹੈ। ਉਹਦੇ ਸੰਸਕਾਰ ਭੈੜੇ ਹੋਣਗੇ, ਕਿਸੇ ਭੈੜੀ ਜੀਵ ਦਾ ਸੰਬੰਧ ਜੁੜਿਆ। ਇਸ ਵਾਸਤੇ ਸਾਰੇ ਏਸ਼ੀਆ ਦੇ ਵਿੱਚ ਬੱਚਾ ਕਿਧਰੇ ਭੈੜਾ ਹੋਵੇ, ਗਾਲ ਮਾਂ ਨੂੰ ਕੱਢ ਦਿੰਦੇ। ਹੈਰਾਨਗੀ। ਦੂਰ ਕਿਉਂ ਜਾਓ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਬਾਂਝਾ ਬੰਜਰ ਤੋਂ ਪੈਦਾ ਹੋਇਆ ਹੈ ਸ਼ਬਦ। ਇਹ ਮਾਂ ਬੰਜਰ ਹੀ ਰਹਿ ਜਾਂਦੀ, ਇਹਦੀ ਗੋਦ ਹਰੀ ਕਿਉਂ ਹੋਈ ਹੈ? ਐਸੇ ਪੁੱਤਰ ਨੂੰ ਜਨਮ ਦਿੱਤਾ, ਹਰੀ ਦਾ ਨਾਮ ਹੀ ਨਹੀਂ ਜਪਦਾ, ਧਾਰਮਿਕ ਸੰਸਕਾਰ ਹੀ ਕੋਈ ਨਹੀਂ। ਬੱਚਾ ਨਾਮ ਨਹੀਂ ਜਪਦਾ ਪਿਆ, ਇਹਦੇ ਚ ਮਾਂ ਦਾ ਕੀ ਕਸੂਰ? ਮਾਂ ਤੋਂ ਬਹੁਤ ਕੁਝ ਲੈ ਕੇ ਆਇਆ, ਮਾਂ ਦੇ ਆਹਾਰ ਨਾਲ ਇਸ ਦਾ ਤਨ ਬਣਿਆ, ਮਾਂ ਦੇ ਵਿਚਾਰਾਂ ਨਾਲ ਇਹਦੇ ਮਨ ਦੀ ਬਣਤਰ ਬਣਦੀ ਰਹੀ। ਸਾਇੰਸ ਇਸ ਗੱਲ ਤੋਂ ਤੇ ਰਾਜ਼ੀ ਹੋ ਗਈ, ਮਾਂ ਦਾ ਆਹਾਰ ਇਸ ਬੱਚੇ ਦਾ ਆਹਾਰ ਹੈ, ਬਣ ਰਿਹਾ। ਮਾਂ ਜੋ ਖਾਂਦੀ ਪੀਂਦੀ, ਇਸ ਦੇ ਨਾਲ ਇਸ ਦਾ ਤਨ ਬਣਦਾ ਹੈ, ਮਾਂ ਦੇ ਸਵਾਸਾਂ ਨਾਲ ਇਹ ਸਵਾਸ ਲੈਂਦਾ ਹੈ। ਪਰ ਧਰਮ ਆਦਿ ਕਾਲ ਤੋਂ ਮੰਨਦਾ ਰਿਹਾ, ਮਾਂ ਦੇ ਵਿਚਾਰ ਇਸ ਦੇ ਮਨ ਵਿੱਚ ਪ੍ਰਵੇਸ਼ ਕਰਦਾ। ਬੱਚਾ ਗਲਤ ਹੈ, ਮਾਂ ਗਲਤ ਹੈ। ਬੱਚਾ ਸਹੀ ਹੈ, ਮਾਂ ਸਹੀ ਹੈ। ਬਾਬੇ ਫਰੀਦ ਨੂੰ ਕਹਿਣਾ ਪਿਆ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਧੰਨਤਾ ਦੇ ਯੋਗ ਹੈ, ਪੂਜਣ ਯੋਗ ਹੈ ਉਹ ਮਾਂ, ਐਸੇ ਬੱਚੇ ਨੂੰ ਜਨਮ ਦਿੱਤਾ।
ਜੋ ਨਾਮ ਜਪਦਾ ਹੈ। ਭਗਤ ਕਬੀਰ ਤੇ ਕੁਝ ਹੋਰ ਤਾੜਨਾ ਕਰਦੇ ਨੇ। ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਕਬੀਰ ਦੇ ਸ਼ਬਦਾਂ ਦੇ ਆਸਰੇ ਤੇ ਮੈਂ ਕਹਿ ਦਿਆਂ, ਵਰਨਾ ਬਚਨ ਬਹੁਤ ਸਖਤ ਨੇ। ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਜਿਸ ਘਰ ਵਿੱਚ ਪੁੱਤਰ ਨੇ ਪ੍ਰਭੂ ਦਾ ਗਿਆਨ ਨਹੀਂ ਪ੍ਰਾਪਤ ਕੀਤਾ, ਵਿਚਾਰ ਨਹੀਂ ਪ੍ਰਾਪਤ ਕੀਤੇ, ਪ੍ਰਮਾਤਮਾ ਬਾਰੇ ਸੋਚਦਾ ਨਹੀਂ, ਜਪਦਾ ਨਹੀਂ। ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਬੇਵਾ, ਇਹ ਸੁਹਾਗਣ ਕਿਉਂ ਬਣੀ ਹੋਈ? ਇੱਥੇ ਤੱਕ ਗੱਲ ਕਰ ਦਿੱਤੀ। ਦੂਰ ਕਿਉਂ ਜਾਓ, ਇਹ ਤੁਲਸੀ ਦਾ ਦੋਹਾ ਹੈ, ਜਗਤ ਪ੍ਰਸਿੱਧ ਹੈ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ। ਇਹ ਤੁਲਸੀ ਦਾ ਹੈ, ਕਈਆਂ ਨੂੰ ਭੁਲੇਖਾ ਹੈ, ਦਸਮ ਗ੍ਰੰਥ 'ਚ ਨਹੀਂ ਹੈ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਭਗਤ ਪੈਦਾ ਕਰ, ਨਹੀਂ ਪੈਦਾ ਕਰ ਸਕਦੀ। ਸੂਰਬੀਰ ਪੈਦਾ ਕਰ, ਨਹੀਂ ਪੈਦਾ ਕਰ ਸਕਦੀ। ਦਾਨੀ ਪੈਦਾ ਕਰ, ਤੇ ਇਹ ਵੀ ਨਹੀਂ ਕਰ ਸਕਦੀ, ਤੇ ਫਿਰ ਤੂੰ ਬਾਂਝ ਹੀ ਰਹਿ, ਤੇਰੀ ਗੋਦ ਹਰੀ ਨਾ ਹੋਵੇ। ਹੱਦ ਹੋ ਗਈ। ਤੁਲਸੀ। ਕਾਠੀਆਵਾੜ ਵਿੱਚ, ਗੁਜਰਾਤ ਦੇ ਇਲਾਕੇ 'ਚ ਇੱਕ ਬਹੁਤ ਵੱਡਾ ਸੰਤ ਹੋਇਆ ਹੈ, ਦਇਆ ਰਾਮ ਕਰਕੇ, ਉਹਦਾ ਬਹੁਤ ਵੱਡਾ ਗ੍ਰੰਥ ਹੈ ਦਇਆ ਰਾਮ ਸਤਸਈ। ਮੈਂ ਪੜ੍ਹ ਕੇ ਹੈਰਾਨ ਹੋਇਆ। ਕਹਿੰਦੇ ਨੇ, 100 ਸਿਆਣੇ ਇੱਕੋ ਮਤ, ਮੂਰਖਾਂ ਆਪੋ ਆਪਣੀ। ਦੋ ਮੂਰਖ ਕਿਧਰੇ ਬੈਠੇ ਹੋਣ, ਆਪਸ ਦੇ ਸਹਿਮਤ ਨਹੀਂ ਹੋਣਗੇ। 100 ਸੰਤ ਬੈਠੇ ਹੋਣ, ਸਹਿਮਤ ਹੋ ਜਾਣਗੇ। ਇੱਕ ਨੇ ਸੱਚ ਕਹਿਣਾ ਹੈ, 99 ਨੇ ਸਹਿਮਤ ਹੋ ਜਾਣਾ ਹੈ। ਤੇ ਦੋ ਮੂੜ ਦੋਵੇਂ ਝੂਠੇ, ਇੱਕ ਨੇ ਝੂਠ ਬੋਲਣਾ ਹੈ, ਦੂਜਾ ਝੂਠਾ ਸਹਿਮਤ ਨਹੀਂ ਹੋਏਗਾ, ਕਿਉਂਕਿ ਉਹਦੇ ਕੋਲ ਵੀ ਆਪਣਾ ਝੂਠ ਹੈ। ਮੂਰਖਾਂ ਆਪੋ ਆਪਣੀ। 100 ਸਿਆਣੇ ਇੱਕੋ ਮਤ। ਦਇਆ ਰਾਮ ਕਹਿੰਦੇ ਨੇ, ਪ੍ਰੇਮ ਸੋ ਨੀਰ ਬਹੇ ਜਸ ਗਾਵਤ ਨਾਚਤ ਦੇਵ ਚਲੇ ਸਭ ਅੰਗਾ। ਕਹਿ ਖਗ ਗਏ ਰਣ ਮੇਂ ਭਲੀ ਬਿਧ ਸੋ, ਲਹੂ ਸੋ ਘਾਵ ਚਲੇ ਅਰਧੰਗਾ। ਵਿਦ ਦੋਏ ਪੂਤ ਜਨੇ ਜਨਨੀ ਜਗ ਔਰ ਸਭੇ ਸੁਧ ਕੀਟ ਪਤੰਗਾ। ਕੀੜੇ ਮਕੌੜਿਆਂ ਨੂੰ ਕੀ ਪੈਦਾ ਕਰਦੀ ਹੈਂ? ਦੋ ਤਰ੍ਹਾਂ ਦੇ ਪੁੱਤ ਪੈਦਾ ਕਰ। ਪ੍ਰੇਮ ਸੋ ਨੀਰ ਬਹੇ ਜਸ ਗਾਵਤ ਨਾਚਤ ਦੇਵ ਚਲੇ ਸਭ ਅੰਗਾ। ਪ੍ਰਭੂ ਦਾ ਨਾਮ ਸੁਣੇ, ਹਿਰਦਾ ਬੈਰਾਗੀ ਹੋ ਜਾਏ, ਬੈਰਾਗ ਨਾਲ ਭਰ ਜਾਏ, ਪ੍ਰਭੂ ਦੇ ਪਿਆਰ ਨਾਲ ਭਰ ਜਾਏ, ਐਸਾ ਪੈਦਾ ਕਰ।
ਕਹਿ ਖਗ ਗਏ ਰਣ ਮੈਂ ਭਲੀ ਬਿਧ ਸਿਉ ਲਹੂ ਸੋ ਘਾਉ ਚਲੇ ਅਰਧੰਗਾ। ਅਗਰ ਐਸਾ ਨਹੀਂ ਤਾਂ ਅਣਖੀਲਾ ਪੈਦਾ ਕਰ। ਬੈਰਾਗੀ ਸੰਤ ਉਹ ਪੈਦਾ ਕਰੇਗੀ ਜਿਸ ਮਾਂ ਦਾ ਮਨ ਆਪ ਬੈਰਾਗੀ ਹੋਵੇ, ਨਹੀਂ ਤੇ ਕਿਸ ਤਰ੍ਹਾਂ ਪੈਦਾ ਕਰੇਗੀ? ਆਪ ਦੀ ਗਿਆਤ ਲਈ ਅਰਜ਼ ਕਰਾਂ, ਪ੍ਰਹਿਲਾਦ ਭਗਤ ਬਣਿਆ ਮਾਂ ਦੀ ਪ੍ਰੇਰਣਾ ਨਾਲ। ਪਿਓ ਤੇ ਦੁਸ਼ਟ ਸੀ, ਪਿਓ ਤੇ ਕੁਝ ਵੀ ਨਹੀਂ ਸੀ, ਪਿਓ ਤੇ ਰਾਖਸ਼ ਸੀ। ਧਰੁਵ ਮਹਾਨ ਭਗਤ ਬਣਿਆ ਮਾਂ ਦੀ ਪ੍ਰੇਰਣਾ ਨਾਲ। ਪਿਓ ਤੇ ਕੁਝ ਨਹੀਂ ਸੀ, ਚੁੱਪ ਰਹਿ ਗਿਆ ਸੀ। ਮਤਰੇਈ ਮਾਂ ਨੇ ਚੁੱਕ ਕੇ ਪਰੇ ਮਾਰਿਆ, ਪਿਓ ਤੇ ਕੁਝ ਬੋਲਿਆ ਵੀ ਨਹੀਂ। ਮਾਂ ਨੇ ਤਪ ਕਰਨ ਤੇ ਮਜਬੂਰ ਕੀਤਾ। ਮਾਂ ਨੇ ਕਿਹਾ, ਪਰਮੇਸ਼ਰ ਆਰਾਧੀਏ, ਜਿੱਦੋਂ ਹੋਈਏ ਪਤਿਤ ਪੁਨੀਤਾ। ਤੋ ਇੱਥੇ ਦਇਆ ਰਾਮ ਕਹਿ ਰਹੇ ਨੇ, ਨਹੀਂ ਭਗਤ ਪੈਦਾ ਕਰ ਸਕਦੀ ਤੇ ਸੂਰਬੀਰ ਕਰ। ਤੇ ਜੇ ਸੂਰਬੀਰ ਵੀ ਨਹੀਂ ਪੈਦਾ ਕਰ ਸਕਦੀ ਤਾਂ ਵਿਦ ਦੋਏ ਪੂਤ ਜਨੇ ਜਨਨੀ, ਜਗ ਔਰ ਸਭੇ ਸੁਤ ਕੀਟ ਪਤੰਗਾ। ਫਿਰ ਕੀੜੇ ਮਕੌੜਿਆਂ ਨੂੰ ਪੈਦਾ ਕਰਨ ਦਾ ਕੀ ਮਤਲਬ ਹੈ? ਇਹ ਕੀੜੇ ਪਤੰਗੇ ਪੈਦਾ ਕਰਨ ਦਾ ਕੀ ਮਤਲਬ ਹੈ? ਧਰਤੀ ਦਾ ਬੋਝ ਵਧਾਣਾ। ਚਲੋ ਮੈਂ ਭਾਈ ਗੁਰਦਾਸ ਜੀ ਦਾ ਵੀ ਇੱਕ ਬੋਲ ਤੁਹਾਡੇ ਸਾਹਮਣੇ ਰੱਖ ਲਵਾਂ, ਘੜੀ ਤੇ ਇਜਾਜ਼ਤ ਨਹੀਂ ਦਿੰਦੀ ਸਮਾਪਤੀ ਕਰਾਂ। ਭਾਈ ਸਾਹਿਬ ਭਾਈ ਗੁਰਦਾਸ ਜੀ, ਮਾਂ ਗਰਭ ਜਿਉ ਜਾਣਦੀ ਪੁੱਤ ਸਪੁੱਤ ਹੋਵੇ ਸੁਖਦਾਈ। ਗਰਭਵਤੀ ਮਾਂ ਦੀ ਇੱਛਾ ਹੈ, ਮੇਰੀ ਕੁੱਖ ਤੋਂ ਜਿਸ ਦਾ ਜਨਮ ਹੋਵੇ, ਸੁੱਖਾਂ ਦੇ ਦੇਣ ਵਾਲਾ ਹੋਵੇ। ਹੁਣ ਚੰਗੀ ਇੱਛਾ ਨਾਲ ਤੇ ਗੱਲ ਨਹੀਂ ਨਾ ਬਣਦੀ। ਜਿਵੇਂ ਮੈਂ ਜ਼ਮੀਨ ਤੋਂ ਚੰਗੀ ਇੱਛਾ ਕਰਾਂ ਅੰਗੂਰ ਮਿਲੇ, ਤਾਂ ਅੰਗੂਰ ਦਾ ਬੂਟਾ ਲਾਣਾ ਪੈਣਾ, ਬੇਲ ਲਾਣੀ ਪੈਣੀ ਹੈ ਮੈਨੂੰ। ਚੰਗੀ ਇੱਛਾ ਚੰਗੇ ਉਦਮ ਨਾਲ ਪੂਰੀ ਹੋ ਸਕਦੀ। ਉਦਮ ਮੈਂ ਚੰਗਾ ਕਰਾਂ ਨਾ ਤੇ ਇੱਛਾ ਕਾਮਨਾ ਮੇਰੀ ਚੰਗੀ ਕਿਸ ਤਰ੍ਹਾਂ ਪੂਰੀ ਹੋਵੇਗੀ? ਨਹੀਂ ਹੋ ਸਕਦੀ। ਇੱਛਾ ਤੇ ਇਹ ਹੈ ਸੁੱਖਾਂ ਦੇ ਦੇਣ ਵਾਲਾ ਹੋਵੇ ਪੁੱਤ, ਇੱਛਾ ਹੈ, ਲੇਕਿਨ ਸੋਚਦੀ ਮਾੜਾ ਰਹਿੰਦੀ ਹੈ, ਨਾ ਕੋਈ ਪ੍ਰਭੂ ਦੀ ਬੰਦਗੀ, ਨਾ ਰੱਬ ਦਾ ਨਾਂ, ਨਾ ਕੁਛ ਨਾ ਕੁਛ। ਭਾਈ ਸਾਹਿਬ ਕਹਿੰਦੇ ਨੇ, ਮਾਂ ਗਰਭ ਜਿਉ ਜਾਣਦੀ ਪੁੱਤ ਸਪੁੱਤ ਹੋਵੇ ਸੁਖਦਾਈ। ਜੇ ਮਬਾ ਦਾ ਪੁੱਤਰ ਭੈੜਾ ਪੈਦਾ ਹੋ ਜਾਏ, ਦੁੱਖਾਂ ਦੇ ਦੇਣ ਵਾਲਾ, ਕਲੰਕ ਲਗਾਉਣ ਵਾਲਾ। ਕਪੁੱਤੋਂ ਧੀ ਚੰਗੇਰੜੀ ਪਰ ਘਰ ਜਾਏ ਵਸਾਏ ਨਾ ਆਈ। ਭਾਈ ਸਾਹਿਬ ਭਾਈ ਗੁਰਦਾਸ, ਫਿਰ ਧੀ ਚੰਗੀ ਹੈ, ਮਹਾਨ ਹੈ, ਕਿਸੇ ਦਾ ਘਰ ਵਸਾਇਆ, ਕਿਸੇ ਦੇ ਘਰ ਦੀ ਰੌਣਕ ਬਣੇ, ਕਿਸੇ ਦੇ ਘਰ ਦੀ ਖੁਸ਼ੀ ਬਣੇ, ਕਿਸੇ ਦਾ ਘਰ ਸੰਵਾਰਿਆ ਸ਼ਿੰਗਾਰਿਆ, ਇਹ ਚੰਗੀ ਹੈ, ਮਹਾਨ ਹੈ।
ਲੇਕਿਨ ਮਬਾਦਾ ਧੀ ਵੀ ਭੈੜੀ ਜੰਮ ਪਵੇ, ਘਰ ਨੂੰ ਕਲੰਕ ਲਾਉਣ ਵਾਲੀ। ਕੁਧੀਓਂ ਸੱਪ ਚੇਰੜਾ, ਮਾਉ ਜਣੇਂਦੀ ਜਣ ਜਣ ਖਾਈ, ਮਾਂ ਡਾਇਣ ਧਨ ਧਨ ਹੈ, ਕਪਟੀ ਪੁੱਤੇ ਖਾਏ ਅਘਾਈ। ਐ ਮਾਂ, ਤੂੰ ਪੁੱਤ ਵੀ ਭੈੜਾ ਪੈਦਾ ਕੀਤਾ, ਧੀ ਵੀ ਭੈੜੀ ਪੈਦਾ ਕੀਤੀ, ਤੇਰੇ ਨਾਲੋਂ ਡਾਇਣ ਚੰਗੀ ਹੈ, ਤੇਰੇ ਨਾਲੋਂ ਸੱਪਣੀ ਚੰਗੀ ਹੈ। ਹੱਦ ਹੋ ਗਈ। ਐਸੀ ਮਾਂ ਦੀ ਤਸ਼ਬੀਹ ਸੱਪਣੀ ਨਾਲ। ਭਾਈ ਸਾਹਿਬ, ਭਾਈ ਗੁਰਦਾਸ ਜੀ, ਮੈਂ ਪਹਿਲੇ ਅਰਜ਼ ਕਰ ਦੂੰ, ਇਹਨਾਂ ਮਹਾਂਪੁਰਸ਼ਾਂ ਦੇ ਬੋਲ ਨਾ ਹੋਣ, ਮੈਂ ਨਹੀਂ ਕਹਿ ਸਕਦਾ, ਕਿਉਂਕਿ ਮੈਂ ਖੁਦ ਗ੍ਰਸਤੀ ਹਾਂ। ਇਸ ਤਰ੍ਹਾਂ ਦਾ ਜ਼ਿਕਰ ਇਹ ਮਹਾਨ ਆਤਮਾਵਾਂ ਕਰ ਰਹੀਆਂ ਨੇ। ਸੱਪਣੀ ਚੰਗੀ ਹੈ, ਕਿਉਂ? ਸੱਪਣੀ ਦੇ ਬਹੁਤ ਸਾਰੇ ਅੰਡੇ ਹੁੰਦੇ ਨੇ। ਗਾਲਬਨ ਇਹ 1 ਮਹੀਨੇ ਤੋਂ 1.5 ਮਹੀਨੇ ਤੱਕ ਅੰਡਿਆਂ ਤੇ ਬੈਠਦੀ ਹੈ। ਜੈਸੇ ਜੈਸੇ ਅੰਡਿਆਂ ਤੋਂ ਸੱਪ ਨਿਕਲਣੇ ਸ਼ੁਰੂ ਹੁੰਦੀ ਹੈ, ਖਾਣਾ ਸ਼ੁਰੂ ਕਰ ਦਿੰਦੀ ਹੈ, ਸੱਪਾਂ ਨੂੰ ਖਾਣਾ ਸ਼ੁਰੂ ਕਰ ਦਿੰਦੀ ਹੈ। ਜੇ ਨਾ ਖਾਵੇ, ਜਿਵੇਂ ਕੀੜੀਆਂ ਹੁੰਦੀਆਂ ਨੇ ਜ਼ਮੀਨ ਤੇ, ਇਤਨੇ ਸੱਪ ਹੋ ਜਾਣ, ਕੋਈ ਇੱਕ ਅੱਧ ਬਚ ਜਾਂਦਾ ਹੈ, ਜੋ ਇਹਦੀ ਨਿਗਾਹ 'ਚ ਓਹਲੇ ਹੋ ਜਾਂਦਾ ਹੈ, ਬਾਕੀਆਂ ਨੂੰ ਤੇ ਖਾ ਜਾਂਦੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਰਪਨ ਹੋਏ ਕੇ ਅਉਤਰੇ, ਜਾਏ ਆਪਣੇ ਖਾਏ। ਭਾਈ ਸਾਹਿਬ ਕਹਿੰਦੇ, ਠੀਕ ਹੈ, ਸੱਪ ਪੈਦਾ ਕੀਤਾ, ਖਾ ਗਈ, ਇਹ ਸੱਪਣੀ ਚੰਗੀ ਹੈ। ਡਾਇਣ ਮਾਂ ਨੇ ਕਪਟੀ ਪੁੱਤਰ ਪੈਦਾ ਕੀਤਾ, ਖਾ ਗਈ, ਧਰਤੀ ਦਾ ਬੋਝ ਹਲਕਾ ਕੀਤਾ। ਤੂੰ ਦੁਸ਼ਟ ਪੈਦਾ ਕੀਤਾ ਹੈ, ਡਕੈਤ ਪੈਦਾ ਕੀਤਾ ਹੈ, ਜ਼ਾਲਮ ਪੈਦਾ ਕੀਤਾ, ਜ਼ਮੀਨ ਦਾ ਬੋਝ ਬਣਿਆ ਹੋਇਆ ਹੈ, ਸੀਨੇ ਨਾਲ ਲਾਈ ਬੈਠੀ। ਤੇਰੇ ਨਾਲੋਂ ਡਾਇਣ ਚੰਗੀ, ਤੇਰੇ ਨਾਲੋਂ ਸੱਪਣੀ ਚੰਗੀ। ਕਰੀਬਨ ਕਰੀਬਨ ਭਾਰਤ ਦੇ ਤਮਾਮ ਸੰਤ, ਸਮਾਂ ਨਹੀਂ, ਮਾਂ ਨੂੰ ਦੋਸ਼ੀ ਠਹਿਰਾਉਂਦੇ ਨੇ। ਬਸ ਮਾਂ ਨੂੰ ਦੋਸ਼ੀ ਠਹਿਰਾਉਂਦੇ, ਕਬੀਰ ਮਾਂ ਨੂੰ ਦੋਸ਼ੀ ਠਹਿਰਾਉਂਦੇ ਨੇ, ਤਮਾਮ ਸਨਾਤਨੀ ਰਿਸ਼ੀ ਮਾਂ ਨੂੰ ਦੋਸ਼ੀ ਠਹਿਰਾਉਂਦੇ ਨੇ, ਬਾਬਾ ਫਰੀਦ ਮਾਂ ਨੂੰ ਦੋਸ਼ੀ।